ਨੇ ਭਰਾਵੋ, ਪਿੰਡਾਂ ਦੇ ਵਿੱਚ ਬੀਜੇਪੀ ਨਾਲੋਂ ਪੂਰੇ ਕਰਨੀ, ਇਹਨਾਂ ਨੂੰ ਕੱਪੜੇ ਪਾੜ ਪਾੜ ਭਜਾਉਣਾ, ਜਿਹੜਾ ਮਰਜ਼ੀ ਐਮਐਲਏ ਆ ਜਾਵੇ। ਪਿੰਡ ਖੋਜੇ ਮਾਜਰੇ 'ਚ ਜੇ ਲਖਵੀਰ ਸਿੰਘ ਰਾਏ ਤੂੰ ਵੜ ਗਿਆ ਨਾ, ਤੇਰੇ ਕੱਪੜੇ ਨਾ ਪਾੜੇ ਜੇ ਤੈਨੂੰ ਮੈਂ, ਤੂੰ ਮੇਰੇ ਨਾਲ ਟੱਕਰ ਹੋਣਾ, ਤੈਨੂੰ ਦੱਸਾਂਗੇ। ਆਈ ਤੂੰ ਸਾਡੇ ਨਾਲ, ਤੈਨੂੰ ਦੱਸੂਗਾ ਹੁਣ।
ਸੋ ਅਸੀਂ ਕਹਿਣਾ ਚਾਹੁੰਦੇ ਹਾਂ ਪੰਜਾਬੀਓ, ਮੈਂ ਬਲਾਕ ਲਹਿਰੇ ਦਾ, ਮੈਂ ਬਰਿੰਦਰ ਗੋਇਲ, ਸਾਡੇ ਐਡਵੋਕੇਟ ਜਿਹੜਾ ਐਮਐਲਏ ਹੈ, ਅੱਜ ਉਹ ਮੰਤਰੀ ਬਣਿਆ ਹੋਇਆ ਹੈ, ਅਸੀਂ ਉਹਨੂੰ ਚੈਲੰਜ ਕਰਦੇ ਹਾਂ, ਜਿੱਥੇ ਮਰਜ਼ੀ ਤੇਰਾ ਪ੍ਰੋਗਰਾਮ ਰੱਖ ਲਈ ਬਲਾਕ ਲਹਿਰੇ ਦੇ ਵਿੱਚ, ਜੇ ਤੈਨੂੰ ਬਰਾਬਰ ਹੋ ਕੇ ਨਾ ਟੱਕਰੇ ਤਾਂ ਵੀ ਸਾਨੂੰ ਕੀ ਜਾਣੇਗਾ ਸਿੱਧੂਪੁਰ ਵਾਲੇ। ਸੋ ਬੇਨਤੀ ਆ ਭਰਾਵੋ, ਆਓ ਪੰਜਾਬੀਓ, ਸੜਕਾਂ ਦੇ ਉੱਤੇ ਆਓ। ਡੱਲੇਵਾਲ ਕੋਈ ਕੱਲਾ ਆਪਦੇ ਵਾਸਤੇ ਨਹੀਂ ਬੈਠਿਆ ਸੀ, ਕਿਸਾਨ ਮਜ਼ਦੂਰਾਂ ਸਾਰਿਆਂ ਵਾਸਤੇ ਉਹ ਮਰਨ ਵਰਤ ਤੇ ਬੈਠਾ ਹੋਇਆ ਹੈ। ਸਾਨੂੰ ਸਾਡੇ ਆਗੂ ਤੇ ਵਿਸ਼ਵਾਸ ਹੈ ਕਿ ਉਹ ਕਦੇ ਵੀ ਕੁਝ ਨਹੀਂ ਖਾਣਗੇ। ਅੱਜ ਇੱਕ ਸੌ ਚੌਦਾਂ ਦਿਨ ਹੋ ਚੁੱਕੇ ਨੇ, ਉਹ ਪਹਿਲਾਂ ਵੀ ਨਹੀਂ ਤੇ ਹੁਣ ਵੀ ਨਹੀਂ ਕੁਝ ਖਾਣਗੇ। ਇਹਨਾਂ ਦੀ ਮੈਡੀਕਲ ਏਡ ਵੀ ਨਾ ਛੱਡ ਦੇਣ, ਕੋਈ ਭਰੋਸਾ ਨਹੀਂ ਸਾਨੂੰ। ਸੋ ਬੇਨਤੀ ਆ ਭਰਾਵੋ, ਪਹੁੰਚੋ, ਵੱਧ ਤੋਂ ਵੱਧ ਸੜਕਾਂ ਦੇ ਉੱਤੇ ਆਓ। ਇਹ ਹੈ ਉਹ ਪ੍ਰਸ਼ਾਸਨ ਜਿਹੜਾ ਭਗਵੰਤ ਮਾਨ ਬੁੱਚੜ ਦਾ ਪ੍ਰਸ਼ਾਸਨ ਹੈ। ਇਹ ਵੀ ਅੱਜ ਇੱਕ ਉਹਨਾਂ ਦਾ ਰੋਲ ਨਿਭਾ ਕੇ।
ਬਾਰਡਰ ਤੇ ਪਹੁੰਚੋ ਜਲਦੀ।
ਸਾਰਿਆਂ ਨੂੰ ਬੇਨਤੀ ਹੈ ਕਿ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਸਾਰੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਅੱਜ ਇਸ ਪੰਜਾਬ ਦੇ ਵਿੱਚ ਇਸ ਭਗਵੰਤ ਮਾਨ ਸਰਕਾਰ ਨੇ ਜੋ ਬੇਅੰਤ ਬੁੱਚੜ ਬਣਿਆ ਇਹ, ਕਿਉਂਕਿ ਪਹਿਲਾਂ ਉਸ ਨੂੰ ਗਾਲਾਂ ਦਿੰਦੇ ਤੇ ਅੱਜ ਇਹਨੇ ਵੀ ਉਹ ਅੱਜ ਦਿਖਾਤਾ ਕਿ ਚੰਡੀਗੜ੍ਹ ਤੋਂ ਮੀਟਿੰਗ ਕਰਕੇ ਅਸੀਂ ਪੰਜਾਬ ਦੇ ਵਿੱਚ ਐਂਟਰ ਹੋਏ ਤੇ ਇਹਨਾਂ ਨੇ ਐਂਟਰ ਹੀ ਨਹੀਂ ਹੋਣ ਦਿੱਤਾ ਉੱਥੋਂ। ਸਾਡੇ ਪ੍ਰਧਾਨ ਡੱਲੇਵਾਲ ਸਾਹਿਬ ਨੂੰ ਅਤੇ ਸਾਡੇ ਕਿਸਾਨਾਂ ਨੂੰ ਚੱਕ ਕੇ ਲੈ ਗਏ ਨੇ। ਭਰਾਵੋ, ਉਹ ਤੁਸੀਂ ਕਿੱਥੇ ਹੋ? ਉਹ ਆਓ ਰੋਡਾਂ ਦੇ ਉੱਤੇ, ਦਿਖਾ ਦਿਓ ਇਹਨੂੰ ਤਾਕਤ ਪੰਜਾਬ ਦੀ, ਕੀ ਹੁੰਦੇ ਨੇ ਪੰਜਾਬੀ, ਇਹਨੂੰ ਵੀ ਪਤਾ ਲੱਗ ਜੂਗਾ। ਅਸੀਂ ਕਹਿੰਦੇ ਆਊਗਾ ਇਹ, ਕੋਈ ਨਾ ਵੋਟਾਂ ਲੈਣ ਆਊਗਾ, ਇਹਨੂੰ ਝੱਟ ਦੇਖਾਂਗੇ ਇਹਨੂੰ।
ਡਲੇ ਮਾਰਾਂਗੇ, ਐਂ ਕਰਾਂਗੇ, ਜਾਂ ਸਾਡੇ ਮਹੱਲੇ 'ਚ ਵੜੇਗਾ ਅਸੀਂ ਡੰਡੇ ਮਾਰਾਂਗੇ। ਆਮ ਪਾਰਟੀ ਨੂੰ ਡਲੇ ਮਾਰੋ।
ਦੇਖੋ, ਵਿਸ਼ਵਾਸਘਾਤ ਕੀਤਾ ਅੱਜ ਪੰਜਾਬ ਦੀ ਸਰਕਾਰ ਨੇ, ਭਗਵੰਤ ਮਾਨ ਦੇ ਪ੍ਰਸ਼ਾਸਨ ਨੇ। ਇੱਕ ਪਾਸੇ ਮੀਟਿੰਗਾਂ ਦਾ ਦੌਰ ਹੈ, ਵਿਸ਼ਵਾਸ ਦਿਵਾਇਆ ਜਾ ਰਿਹਾ ਹੈ। ਅਸੀਂ ਕਿਸਾਨਾਂ ਦੀਆਂ ਇਹਨਾਂ ਮੰਗਾਂ ਤੋਂ, ਐਮਐਸਪੀ ਗਰੰਟੀ ਕਾਨੂੰਨ ਤੋਂ ਬਿਲਕੁਲ ਅਣਜਾਣ ਨਹੀਂ, ਵਾਕਫ ਹੈ, ਲਾਗੂ ਕਰਾਂਗੇ। ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਜਾਰੀ ਰੱਖਣੀ ਚਾਹੁੰਦੇ ਹਾਂ। ਇੱਕ ਪਾਸੇ ਮੀਟਿੰਗਾਂ ਦਾ ਦੌਰ ਹੈ, ਦੂਜੇ ਪਾਸੇ ਮੀਟਿੰਗਾਂ ਦਾ ਵਿਸ਼ਵਾਸ ਦਿਵਾ ਕੇ, ਭੁਲੋ ਕੇ ਅੱਜ ਸਾਨੂੰ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ। ਅੱਜ ਵਿਸ਼ਵਾਸਘਾਤ ਕੀਤਾ ਸਾਡੇ ਨਾਲ। ਜੇ ਇਹਨਾਂ ਨੇ ਡੱਲੇਵਾਲ ਸਾਹਿਬ ਨੂੰ ਚੱਕਣਾ ਸੀ, ਜੇ ਇਹਨਾਂ ਨੇ ਗ੍ਰਿਫਤਾਰ ਕਰਨਾ ਸੀ, ਸਾਰੀ ਸਰਦੀ ਦੀ ਰੁੱਤ ਅਸੀਂ ਖਨੌਰੀ ਬਾਰਡਰ ਤੇ ਰਹੇ ਹਾਂ, ਉੱਥੇ ਕਿਉਂ ਨਹੀਂ ਆਏ ਚੱਕਣ? ਇਹਨਾਂ ਦੀ ਜ਼ਰੂਰਤ ਨਹੀਂ ਪਈ ਕਿਸੇ ਦੀ, ਹਦੂਦ ਗਾਹਾਂ ਹੋ ਜੀਏ ਮੋਰਚੇ ਦੀ। ਅੱਜ ਭੁਲੋ ਕੇ ਵਿਸ਼ਵਾਸਘਾਤ ਕਰਕੇ ਅਸੀਂ ਮੀਟਿੰਗ ਕਰਨ ਆਏ ਹਾਂ, ਮੀਟਿੰਗ ਦੇ ਵਿੱਚ ਵਿਸ਼ਵਾਸ ਦਿਵਾਇਆ, ਅਗਲੀ ਚਾਰ ਮਈ ਦੀ ਮੀਟਿੰਗ ਫੇਰ ਕਰਾਂਗੇ, ਕਿਸਾਨਾਂ ਨਾਲ ਗੱਲਬਾਤ ਜਾਰੀ ਰਹੂਗੀ। ਤੇ ਅੱਜ ਵਿਸ਼ਵਾਸਘਾਤ ਕੀਤਾ ਸਾਡੇ ਨਾਲ, ਭੜੋ ਕੇ ਸਾਨੂੰ ਅੱਜ ਗ੍ਰਿਫਤਾਰ ਕੀਤਾ। ਟੱਕਰ ਦੇ ਸਾਨੂੰ ਉੱਥੇ ਮੋਰਚੇ ਦੇ ਵਿੱਚ। ਇਹਨਾਂ ਦੀ ਸਾਰੀਆਂ ਸਰਦੀਆਂ ਦੇ ਵਿੱਚ ਅਸੀਂ ਇੱਕ ਨਹੀਂ ਚੱਲਣ ਦਿੱਤੀ।
ਆ ਪੂਰੇ ਸ਼ੰਭੂ। ਹਾਂਜੀ ਪ੍ਰਧਾਨ ਜੀ।
ਇਹਨਾਂ ਨੂੰ ਆਪਾਂ ਨੇ ਭਰਾਵੋ ਪਿੰਡਾਂ ਦੇ ਵਿੱਚ ਬੀਜੇਪੀ ਨਾਲੋਂ ਪੂਰੇ ਕਰਨੀ, ਇਹਨਾਂ ਨੂੰ ਕੱਪੜੇ ਪਾੜ ਪਾੜ ਭਜਾਉਣਾ, ਜਿਹੜਾ ਮਰਜ਼ੀ ਐਮਐਲਏ ਆ ਜਾਵੇ। ਪਿੰਡ ਖੋਜੇ ਮਾਜਰੇ 'ਚ ਜੇ ਲਖਵੀਰ ਸਿੰਘ ਰਾਏ ਤੂੰ ਵੜ ਗਿਆ ਨਾ, ਤੇਰੇ ਕੱਪੜੇ ਨਾ ਪਾੜੇ ਜੇ ਤੈਨੂੰ ਮੈਂ, ਤੂੰ ਮੇਰੇ ਨਾਲ ਟੱਕਰ ਹੋਣਾ, ਤੈਨੂੰ ਦੱਸਾਂਗੇ। ਆਈ ਤੂੰ ਸਾਡੇ ਨਾਲ, ਤੈਨੂੰ ਦੱਸੂਗਾ ਹੁਣ।
ਸੋ ਅਸੀਂ ਕਹਿਣਾ ਚਾਹੁੰਦੇ ਆ ਪੰਜਾਬੀਓ, ਮੈਂ ਬਲਾਕ ਲਹਿਰੇ ਦਾ, ਮੈਂ ਵਰਿੰਦਰ ਗੋਇਲ, ਸਾਡੇ ਐਡਵੋਕੇਟ ਜਿਹੜਾ ਐਮਐਲਏ ਹੈ, ਅੱਜ ਉਹ ਮੰਤਰੀ ਬਣਿਆ ਹੋਇਆ ਹੈ, ਅਸੀਂ ਉਹਨੂੰ ਚੈਲੰਜ ਕਰਦੇ ਹਾਂ, ਜਿੱਥੇ ਮਰਜ਼ੀ ਤੇਰਾ ਪ੍ਰੋਗਰਾਮ ਰੱਖ ਲਈ ਬਲਾਕ ਲਹਿਰੇ ਦੇ ਵਿੱਚ, ਜੇ ਤੈਨੂੰ ਬਰਾਬਰ ਹੋ ਕੇ ਨਾ ਟੱਕਰੇ ਤਾਂ ਵੀ ਸਾਨੂੰ ਕੀ ਜਾਣੇਗਾ ਸਿੱਧੂਪੁਰ ਵਾਲੇ। ਸੋ ਬੇਨਤੀ ਆ ਭਰਾਵੋ, ਆਓ ਪੰਜਾਬੀਓ, ਸੜਕਾਂ ਦੇ ਉੱਤੇ ਆਓ। ਡੱਲੇਵਾਲ ਕੋਈ ਕੱਲਾ ਆਪਦੇ ਵਾਸਤੇ ਨਹੀਂ ਬੈਠਿਆ ਸੀ, ਕਿਸਾਨ ਮਜ਼ਦੂਰਾਂ ਸਾਰਿਆਂ ਵਾਸਤੇ ਉਹ ਮਰਨ ਵਰਤ ਤੇ ਬੈਠਾ ਹੋਇਆ ਹੈ। ਸਾਨੂੰ ਸਾਡੇ ਆਗੂ ਤੇ ਵਿਸ਼ਵਾਸ ਹੈ ਕਿ ਉਹ ਕਦੇ ਵੀ ਕੁਝ ਨਹੀਂ ਖਾਣਗੇ। ਅੱਜ ਇੱਕ ਸੌ ਚੌਦਾਂ ਦਿਨ ਹੋ ਚੁੱਕੇ ਨੇ, ਉਹ ਪਹਿਲਾਂ ਵੀ ਨਹੀਂ ਤੇ ਹੁਣ ਵੀ ਨਹੀਂ ਕੁਝ ਖਾਣਗੇ। ਇਹਨਾਂ ਦੀ ਮੈਡੀਕਲ ਏਡ ਵੀ ਨਾ ਛੱਡ ਦੇਣ, ਕੋਈ ਭਰੋਸਾ ਨਹੀਂ ਸਾਨੂੰ। ਸੋ ਬੇਨਤੀ ਆ ਭਰਾਵੋ, ਪਹੁੰਚੋ, ਵੱਧ ਤੋਂ ਵੱਧ ਸੜਕਾਂ ਦੇ ਉੱਤੇ ਆਓ। ਇਹ ਹੈ ਉਹ ਪ੍ਰਸ਼ਾਸਨ ਜਿਹੜਾ ਭਗਵੰਤ ਮਾਨ ਬੁੱਚੜ ਦਾ ਪ੍ਰਸ਼ਾਸਨ ਹੈ, ਇਹ ਵੀ ਅੱਜ ਇੱਕ ਉਹਨਾਂ ਦਾ ਰੋਲ ਨਿਭਾ ਕੇ।
ਬਾਰਡਰ ਤੇ ਪਹੁੰਚੋ ਜਲਦੀ।
ਸਾਰਿਆਂ ਨੂੰ ਬੇਨਤੀ ਹੈ ਕਿ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਸਾਰੇ ਪਹੁੰਚੋ। ਪੀਓ, ਤੁਹਾਨੂੰ ਅਪੀਲ ਕਰਦੇ ਆ, ਉਹ ਕਿੱਥੇ ਰਹਿ ਗਏ ਤੁਸੀਂ ਸੁੱਤੇ? ਉਹ ਸੋਡੀਆਂ ਅੱਜ ਪੱਗਾਂ ਤੱਕ ਪਹੁੰਚ ਗਏ ਭਗਵੰਤ ਮਾਨ ਬੁੱਚੜ। ਉਹ ਜਾਗੋ ਲੋਕੋ, ਭਗਵੰਤ ਮਾਨ ਬੁੱਚੜ ਦੇ ਕਾਰਨ ਅੱਜ ਉਹ ਡੱਲੇਵਾਲ ਸਾਹਿਬ ਦਿੱਲੀ ਚੰਡੀਗੜ੍ਹ ਤੋਂ ਆਂਦੇ ਹੋਏ ਇਸ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਇਸ ਬੁੱਚੜ ਨੇ ਚੱਕਿਆ ਭਰਾਵਾ।
ਦੱਸਾਂਗੇ ਕਿਹੜੇ ਭਾਅ ਵਿਕਦੀ ਆ, ਦੱਸਾਂਗੇ। ਭਗਵੰਤ ਮਾਨ, ਤੂੰ ਪ- ਪੰਗਾ ਲਿਆ ਦੇਸ਼ ਦੇ ਕਿਸਾਨਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਜਿਉਣਾ ਹਰਾਮ ਕਰ ਦਿਆਂਗੇ। ਆ ਸਿਰਾਂ ਤੋਂ ਲੱਥੀਆਂ ਪੱਗਾਂ ਦਾ ਹਿਸਾਬ ਲਵਾਂਗੇ ਤੇਥੋਂ ਹਿਸਾਬ। ਵਹਿਮ ਨਾ ਕਰ ਕਿਸੇ ਗੱਲ ਦਾ। ਜੇ ਤੂੰ ਆਖੇ ਕਿਸਾਨਾਂ ਨੂੰ ਦਬਾ ਕੇ ਮੈਂ ਕੁਝ ਨਾ ਕੁਝ ਕਰ ਲੂੰਗਾ, ਨਹੀਂ ਹੋਣ ਦਿਆਂਗੇ।
ਇਹ ਸਾਡੀਆਂ ਪੱਗਾਂ ਉਤਾਰੀਆਂ ਗਈਆਂ ਨੇ ਪੰਜਾਬੀਓ, ਇਹ ਕੋਈ ਸਾਡਾ ਉਹ ਨਹੀਂ ਹੈਗਾ। ਇਹ ਉਹ ਦਸਤਾਰ ਕਲਗੀਧਰ ਨੇ ਦਿੱਤੀ ਸੀ, ਪਰ ਇਸ ਬੁੱਚੜ ਨੇ ਇਹ ਬੇਅੰਤਾ ਦੂਜਾ ਬੁੱਚੜ ਬਣਿਆ। ਅੱਜ ਜਾਗਣ ਦੀ ਲੋੜ ਹੈ ਪੰਜਾਬੀਓ, ਉੱਠੋ, ਸੜਕਾਂ ਦੇ ਉੱਤੇ ਆਓ। ਡੱਲੇਵਾਲ ਸਾਹਿਬ ਕੱਲਾ ਆਪਦੇ ਵਾਸਤੇ ਨਹੀਂ ਬੈਠਾ ਸੀ, ਐਮਐਸਪੀ ਗਾਰੰਟੀ ਕਾਨੂੰਨ ਵਾਸਤੇ ਬੈਠੇ ਸੀ। ਇਸ ਕਰਕੇ ਭਰਾਵੋ, ਆਉਣ ਦੀ ਲੋੜ ਹੈ, ਜਾਗੋ, ਸੜਕਾਂ ਤੇ ਆਓ। ਬੰਦ ਕਰ।
ਉਹ ਥੱਲੇ ਤਾਰੋ ਸਾਨੂੰ ਓਏ, ਥੱਲੇ ਤਾਰੋ।